ਮੇਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦਾ ਜਿਹੜਾ ਆਪਾਂ ਨੌਵਾਂ ਸੈੱਟ ਕਰਦੇ ਪਏ ਹਾਂ, ਉਹਦੇ ਤੀਜੇ ਪੈਰੇ ਤੇ ਪਹੁੰਚ ਗਏ। ਧਿਆਨ ਨਾਲ ਪੜ੍ਹਾਂਗੇ, ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਕਹਿੰਦਾ, ਜਦੋਂ ਤੁਸੀਂ ਵੱਡੇ ਹੋਵੋਗੇ, ਤੁਸੀਂ ਮੋਟੀਆਂ ਕਿਤਾਬਾਂ ਵਿੱਚ ਦੁਨੀਆ ਅਤੇ ਇਸ ਦੇ ਲੋਕਾਂ ਬਾਰੇ ਪੜ੍ਹੋਗੇ। ਜਿੰਨਾ ਆਨੰਦ ਤੁਹਾਨੂੰ ਇਸ ਵਿੱਚ ਮਿਲੇਗਾ, ਉਹ ਕਿਸੇ ਹੋਰ ਕਹਾਣੀ ਜਾਂ ਨਾਵਲ ਵਿੱਚ ਨਹੀਂ ਮਿਲਣਾ। ਤੁਸੀਂ ਜਾਣਦੇ ਹੋ ਕਿ ਇਹ ਧਰਤੀ ਲੱਖਾਂ ਸਾਲ ਪੁਰਾਣੀ ਹੈ ਅਤੇ ਲੰਬੇ ਸਮੇਂ ਤੋਂ ਇਸ ਉੱਤੇ ਕੋਈ ਮਨੁੱਖ ਨਹੀਂ ਸੀ। ਠੀਕ ਹੈ ਬੇਟਾ। ਤਾਂ ਕਹਿੰਦਾ, ਮਨੁੱਖਾਂ ਤੋਂ ਪਹਿਲਾਂ ਕੇਵਲ ਜਾਨਵਰ ਸਨ ਅਤੇ ਜਾਨਵਰਾਂ ਤੋਂ ਪਹਿਲਾਂ ਇੱਕ ਸਮਾਂ ਸੀ ਜਦੋਂ ਇਸ ਧਰਤੀ ਤੇ ਕੋਈ ਵੀ ਜੀਵਤ ਚੀਜ਼ ਨਹੀਂ ਸੀ। ਠੀਕ ਹੈ, ਜਿਸ ਤਰ੍ਹਾਂ ਕਿ ਬੇਟਾ ਆਪਾਂ ਪੜ੍ਹਦੇ ਹਾਂ ਜਾਂ ਤੁਸੀਂ ਨਹੀਂ ਪੜ੍ਹਿਆ ਹਲੇ, ਕਹਿੰਦੇ ਆ ਵੀ ਧਰਤੀ ਹੈ ਜਿਹੜੀ ਸੂਰਜ ਤੋਂ ਹੀ ਅਲੱਗ ਹੋਇਆ ਸੀਗਾ। ਠੀਕ ਹੈ, ਪਹਿਲਾਂ ਇਹ ਬੜੀ ਗਰਮ ਸੀ। ਠੀਕ ਹੈ, ਇਹਦੀ ਉਮਰ ਆ ਜਿਹੜੀ ਦੱਸੀ ਜਾਂਦੀ ਹੈ, ਉਹਦੇ ਬਾਰੇ ਗੱਲ ਕਰ ਰਿਹਾ ਹੈ ਇਹ। ਅੱਜ ਜਦੋਂ ਇਹ ਦੁਨੀਆ ਹਰ ਤਰ੍ਹਾਂ ਦੇ ਜਾਨਵਰਾਂ ਅਤੇ ਲੋਕਾਂ ਨਾਲ ਭਰੀ ਹੋਈ ਹੈ, ਉਸ ਸਮੇਂ ਬਾਰੇ ਸੋਚਣਾ ਵੀ ਮੁਸ਼ਕਲ ਹੈ ਜਦੋਂ ਇੱਥੇ ਕੁਝ ਵੀ ਨਹੀਂ ਸੀ। ਤਾਂ ਬੇਟਾ, ਇੱਕ ਸਮਾਂ ਸੀ ਜਦੋਂ ਧਰਤੀ ਤੇ ਕੁਝ ਵੀ ਨਹੀਂ ਸੀ ਹੈਗਾ, ਕੋਈ ਜੀਵ ਜੰਤੂ ਨਹੀਂ ਸੀ ਹੈਗਾ। ਪਰ ਵਿਗਿਆਨ ਦੇ ਮਾਹਰਾਂ ਅਤੇ ਵਿਦਵਾਨਾਂ, ਜਿਨ੍ਹਾਂ ਨੇ ਇਸ ਵਿਸ਼ੇ ਬਾਰੇ ਬਹੁਤ ਸੋਚਿਆ ਅਤੇ ਪੜ੍ਹਿਆ ਹੈ, ਲਿਖਿਆ ਹੈ ਕਿ ਇੱਕ ਸਮਾਂ ਸੀ ਜਦੋਂ ਇਹ ਧਰਤੀ ਬਹੁਤ ਗਰਮ ਸੀ ਅਤੇ ਕੋਈ ਵੀ ਜੀਵ ਇਸ ਉੱਤੇ ਨਹੀਂ ਰਹਿ ਸਕਦਾ ਸੀ। ਅਤੇ ਜੋ ਅਸੀਂ ਉਹਨਾਂ ਦੀਆਂ ਕਿਤਾਬਾਂ ਪੜ੍ਹੀਏ ਅਤੇ ਪਹਾੜਾਂ ਅਤੇ ਜਾਨਵਰਾਂ ਦੀਆਂ ਪੁਰਾਣੀਆਂ ਹੱਡੀਆਂ ਨੂੰ ਧਿਆਨ ਨਾਲ ਦੇਖੀਏ, ਤਾਂ ਅਸੀਂ ਆਪ ਹੀ ਜਾਣ ਜਾਵਾਂਗੇ ਕਿ ਅਜਿਹਾ ਸਮਾਂ ਜ਼ਰੂਰ ਮੌਜੂਦ ਸੀ। ਤਾਂ ਬੇਟਾ, ਕਹਿੰਦੇ ਜਦੋਂ ਅਸੀਂ ਧਿਆਨ ਦਿੰਦੇ ਹਾਂ ਤਾਂ ਓਬਜ਼ਰਵ ਕਰਦੇ ਹਾਂ ਪੁਰਾਣੀਆਂ ਹੱਡੀਆਂ ਵਗੈਰਾ ਦਾ, ਤਾਂ ਸਾਨੂੰ ਪਤਾ ਲੱਗ ਜੂ ਵੀ ਇੱਦਾਂ ਦਾ ਸਮਾਂ ਧਰਤੀ 'ਤੇ ਮੌਜੂਦ ਸੀ ਜਦੋਂ ਕੋਈ ਵੀ ਜੀਵ ਜੰਤੂ ਹੈ ਨਹੀਂ ਸੀ। ਠੀਕ ਹੈ, ਇਹ ਸੀਗਾ ਪੈਰਾ ਬੇਟਾ। ਤਾਂ ਆਪਾਂ ਹੁਣ ਇਹਦੇ ਪ੍ਰਸ਼ਨਾਂ ਦੇ ਉੱਤਰ ਕਰਾਂਗੇ। ਕਹਿੰਦਾ, ਸਜੀਵ ਦਾ ਵਿਰੋਧੀ ਸ਼ਬਦ ਕੀ ਹੈ? ਸਜੀਵ ਹੁੰਦਾ ਬੇਟਾ ਜਿਉਂਦਾ, ਨਿਰਜੀਵ ਇਹਦਾ ਵਿਰੋਧੀ ਹੁੰਦਾ ਆ, ਜਿਹਨੂੰ ਅਸੀਂ ਕਹਿੰਦੇ ਜਿਉਂਦਾ ਨਹੀਂ। ਠੀਕ ਹੈ, ਤਾਂ ਨਿਰਜੀਵ ਇਹਦਾ ਰਾਈਟ ਆਨਸਰ ਆਊਗਾ। ਪਹਾੜ ਦਾ ਸਮਾਨ ਅਰਥੀ ਸ਼ਬਦ ਕੀ ਹੈ? ਪਹਾੜ ਦਾ ਸਮਾਨ ਅਰਥੀ ਸ਼ਬਦ ਹੈਗਾ ਬੇਟਾ ਚੰਦਰਮਾ ਵੀ ਨਹੀਂ, ਹੱਡੀਆਂ ਵੀ ਨਹੀਂ, ਪਾਣੀ ਵੀ ਨਹੀਂ, ਪਰਬਤ। ਠੀਕ ਹੈ ਬੇਟਾ। ਧਰਤੀ ਉੱਤੇ ਮਨੁੱਖਾਂ ਤੋਂ ਪਹਿਲਾਂ ਕੌਣ ਸੀ? ਤਾਂ ਬੇਟਾ, ਆਪਾਂ ਪੈਰੇ ਦੇ ਵਿੱਚ ਪੜ੍ਹਿਆ, ਮਨੁੱਖਾਂ ਤੋਂ ਪਹਿਲਾਂ ਧਰਤੀ ਦੇ ਉੱਤੇ ਜਾਨਵਰ ਸੀ। ਠੀਕ ਹੈ ਬੇਟਾ। ਅੱਗੇ ਕਹਿੰਦਾ ਪਿਆ, 174 ਨੰਬਰ ਸਵਾਲ ਕਹਿੰਦਾ, ਧਰਤੀ ਕਿੰਨੇ ਸਾਲ ਪੁਰਾਣੀ ਹੈ? ਤਾਂ ਬੇਟਾ, ਆਪਾਂ ਪਹਿਰੇ ਦੇ ਵਿੱਚ ਆਪਾਂ ਇਹ ਪੜ੍ਹਿਆ ਵੀ ਲੱਖਾਂ ਸਾਲ, ਅਰਬਾਂ ਸਾਲ, ਲੱਖਾਂ ਕਰੋੜਾਂ ਸਾਲ, ਹਜ਼ਾਰਾਂ ਸਾਲ। ਆਹ ਲੱਖਾਂ ਸਾਲ ਆਪਾਂ ਪੜ੍ਹਿਆ ਆ, ਠੀਕ ਹੈ, ਲੱਖਾਂ ਕਰੋੜਾਂ ਸਾਲ ਪੁਰਾਣੀ ਹੈ। ਮੋਟੀਆਂ ਕਿਤਾਬਾਂ ਵਿੱਚ ਕਿਸ ਦੀ ਹਾਲਤ ਦਿੱਤੀ ਗਈ ਹੈ? ਤਕਨੀਕੀ ਦੀ, ਵਿਗਿਆਨ ਦੀ, ਜਾਨਵਰਾਂ ਦੀ, ਸੰਸਾਰ ਦੀ। ਤਾਂ ਬੇਟਾ, ਮੁੱਖ ਰੂਪ ਦੇ ਵਿੱਚ ਤਾਂ ਆਪਾਂ ਪੜ੍ਹਿਆ ਵੀ ਸੰਸਾਰ ਦੀ ਜਾਂ ਦੁਨੀਆ ਦੀ ਹਾਲਤ ਬਾਰੇ ਦੱਸਿਆ ਗਿਆ ਹੈ। ਸੋ ਇਹ ਸੀਗਾ ਬੇਟਾ ਇਹਦਾ ਲਾਸਟ ਸਵਾਲ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।